ਮੇਰਾ ਮੰਨਣਾ ਵਾ ਕਿ ਇਹ ਦੋਵੇਂ ਇਸ਼ੂ ਜਿਹੜੇ ਨੇ, ਇਸ ਵੇਲੇ ਬੜੀ ਮੰਦਭਾਗੀ ਗੱਲ ਹੈ ਕਿ ਇਸ ਤਰ੍ਹਾਂ ਦੀਆਂ ਡਿਵੈਲਪਮੈਂਟਸ ਹੋ ਰਹੀਆਂ ਵਾ। ਸਿੱਖ ਜੱਥੇ ਤੇ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਮੌਕੇ ਦੇ ਉੱਤੇ ਪਾਬੰਦੀ ਲਾਉਣੀ ਵੀ ਉਹ ਨਹੀਂ ਜਾ ਸਕਦੇ, ਇਹ ਬਿਲਕੁਲ ਸਰਾਸਰ ਗਲਤ ਹੈ। ਪਾਕਿਸਤਾਨ ਦੇ ਦਰਮਿਆਨ ਦੇ ਵਿਚਕਾਰ ਜਿਹੜੀ ਟੈਨਸ਼ਨ ਹੈ, ਤਣਾਅ ਆ, ਉਹ ਲਗਾਤਾਰ 1947 ਤੋਂ ਬਾਅਦ ਬਣਿਆ ਹੋਇਆ ਵਾ। ਪਹਿਲਾਂ 1947 ਤੋਂ ਬਾਅਦ ਕਸ਼ਮੀਰ ਦਾ ਜੰਗ ਹੋਇਆ, ਫਿਰ 1965 ਦੀ ਲੜਾਈ ਹੋਈ, ਉਸ ਤੋਂ ਬਾਅਦ ਫਿਰ 71 ਦੀ ਲੜਾਈ ਹੋਈ, ਕਾਰਗਿਲ ਦੀ ਲੜਾਈ ਹੋਈ ਔਰ ਹੋਰ ਵੀ ਕਈ ਵਾਰਾਂ ਤਲਖੀ ਜਿਹੜੀ ਆ ਉਹ ਸਾਹਮਣੇ ਆਈ। ਲਗਾਤਾਰ ਬਾਰਡਰ ਦੇ ਉੱਤੇ ਫਾਇਰਿੰਗ ਹੁੰਦੀ ਰਹੀ ਆ, ਲੇਕਿਨ ਇੱਕ ਦੂਜੇ ਦੇ ਜਿਹੜੇ ਗੁਰਧਾਮ ਨੇ ਉੱਥੇ ਜੱਥੇ ਜਾਂਦੇ ਰਹੇ ਆ। ਖਾਸ ਕਰਕੇ ਸਿੱਖ ਜੱਥਿਆਂ ਦੇ ਉੱਤੇ ਕੋਈ ਪਾਬੰਦੀ ਨਹੀਂ ਲੱਗਦੀ ਰਹੀ। ਵਿੱਚ ਵਿੱਚ ਜੇ ਪਾਬੰਦੀ ਲੱਗਦੀ ਵੀ ਸੀ ਤਾਂ ਬੜੀ ਥੋੜ੍ਹੀ ਦੇਰ ਲਈ ਲੱਗਦੀ ਸੀ ਔਰ ਫਿਰ ਚੁੱਕੀ ਜਾਂਦੀ ਸੀ। ਔਰ ਉਸ ਤੋਂ ਬਾਅਦ ਫਿਰ 2018-19 ਦੇ ਵਿੱਚ ਇੱਕ ਨਵੀਂ ਸ਼ੁਰੂਆਤ ਹੋ ਗਈ, ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਹੀ ਖੁੱਲ੍ਹ ਗਿਆ। ਸੋ ਮੇਰਾ ਖਿਆਲ ਆ ਕਿ ਇਹ ਜਿਹੜੀ ਪਾਬੰਦੀ ਆ ਇਹ ਬਿਲਕੁਲ ਗਲਤ ਆ ਔਰ ਇਸ ਪਾਬੰਦੀ ਦੇ ਉੱਤੇ ਕੇਂਦਰ ਸਰਕਾਰ ਨੂੰ ਮੁੜ ਤੋਂ ਵਿਚਾਰ ਕਰਨਾ ਚਾਹੀਦਾ ਵਾ ਔਰ ਜੇ ਕੋਈ ਖਤਰਾ ਨਜ਼ਰ ਆ ਰਿਹਾ ਵਾ ਤੇ ਇਹਦੇ ਬਾਰੇ ਪਾਕਿਸਤਾਨ ਸਰਕਾਰ ਨੂੰ ਸਾਨੂੰ ਅਲਰਟ ਕਰ ਦੇਣਾ ਚਾਹੀਦਾ ਵਾ। ਪਾਕਿਸਤਾਨ ਸਰਕਾਰ ਨੂੰ ਕਹਿਣਾ ਚਾਹੀਦਾ ਵਾ ਕਿ ਤੁਸੀਂ ਪੁਖਤਾ ਪ੍ਰਬੰਧ ਕਰੋ ਉੱਥੇ, ਮਿਆਦ ਘਟਾ ਦਿਓ। ਜੇ ਅੱਗੇ 10 ਦਿਨ ਲਈ ਜਾਂਦਾ ਜੱਥਾ ਜਾਂ 8 ਦਿਨ ਲਈ ਜਾਂਦਾ ਤੇ 3 ਦਿਨ 4 ਦਿਨ ਲਈ ਕਰ ਦਿਓ, ਲੇਕਿਨ ਜੱਥੇ ਨੂੰ ਜਾਣ ਦੇਣਾ ਚਾਹੀਦਾ ਵਾ। ਔਰ ਇਹਦੇ ਨਾਲ ਨਾਲ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਵਾ ਉਹ ਵੀ ਖੋਲ੍ਹ ਦੇਣਾ ਚਾਹੀਦਾ, ਕਿਉਂਕਿ ਉਹ ਬਿਲਕੁਲ ਲਿਮਿਟਿਡ ਪਰਪਸ ਲਈ ਹੁੰਦਾ ਕਿ ਲੋਕ ਕੋਰੀਡੋਰ ਦੇ ਥਰੂ ਜਾਂਦੇ ਆ, ਮੱਥਾ ਟੇਕਦੇ ਤੇ ਵਾਪਸ ਆ ਜਾਂਦੇ ਆ। ਜੇ ਤੁਹਾਨੂੰ ਲੱਗਦਾ ਵਾ ਕਿ ਉੱਥੇ ਉਹਨਾਂ ਦੀ ਸੁਰੱਖਿਆ, ਉਹ ਸੁਰੱਖਿਅਤ ਨਹੀਂ, ਤੇ ਪਾਕਿਸਤਾਨ ਸਰਕਾਰ ਨੂੰ ਰਿਕੁਐਸਟ ਕਰਕੇ ਉੱਥੇ ਪਾਕਿਸਤਾਨ ਦੀ ਜਿਹੜੀ ਲੋਕਲ ਲੋਕ ਨੇ, ਜਿੰਨੇ ਦੇਰ ਤੱਕ ਪੰਜਾਬ ਦੇ ਇੱਥੋਂ ਦੇ ਜੱਥਾ ਗਿਆ ਹੁੰਦਾ ਵਾ, ਉਨੀ ਦੇਰ ਤੱਕ ਉੱਥੋਂ ਦੇ ਲੋਕਾਂ ਨੂੰ ਨਾ ਆਉਣ ਦਿਓ, ਉੱਥੇ ਕੋਈ ਨਾ ਕੋਈ ਸਿਸਟਮ ਲੱਭਿਆ ਜਾ ਸਕਦਾ ਵਾ। ਸੋ ਇਹ ਪਾਬੰਦੀ ਲਾਉਣੀ ਜਿਹੜੀ ਆ ਮੇਰੇ ਖਿਆਲ ਇਹ ਸਰਾਸਰ ਗਲਤ ਆ। ਜੰਗਾਂ ਵੇਲੇ ਨਹੀਂ ਪਾਬੰਦੀ ਲੱਗੀ, ਹੋਰ ਟੈਨਸ਼ਨ ਵੇਲੇ ਨਹੀਂ ਪਾਬੰਦੀ ਲੱਗੀ, ਤੇ ਹੁਣ ਕਿਉਂ ਪਾਬੰਦੀ ਲੱਗਣੀ ਆ? ਔਰ ਇਹਨੂੰ ਸਿਆਸਤ ਦੇ ਨਾਲ ਲਿੰਕ ਨਹੀਂ ਕਰਨਾ ਚਾਹੀਦਾ। ਜੇ ਵਾਕਈ ਭਾਰਤ ਤੇ ਪਾਕਿਸਤਾਨ ਦੇ ਵਿੱਚ ਮੈਚ ਬੰਦ ਕੀਤੇ ਹੋਏ, ਖੇਡਾਂ ਵੀ ਅਸੀਂ ਨਹੀਂ ਕਰਨੀਆਂ, ਵਪਾਰ ਵੀ ਬੰਦ ਕਰਨਾ ਵਾ, ਤੇ ਫਿਰ ਦੂਜੇ ਮੁਲਕ ਜਾ ਕੇ ਖੇਡ ਲਓ। ਔਰ ਜੇ ਦੂਜੇ ਮੁਲਕ ਜਿਵੇਂ ਦੁਬਈ ਦੇ ਵਿੱਚ ਹੁਣ ਕ੍ਰਿਕਟ ਏਸ਼ੀਆ ਕੱਪ ਮੈਚ ਹੋਇਆ ਵਾ, ਤੇ ਜੇ ਮੈਚ ਖੇਡ ਲਿਆ ਤੇ ਫਿਰ ਹੱਥ ਮਿਲਾਉਣ ਦੇ ਵਿੱਚ ਕੀ ਪ੍ਰੋਬਲਮ ਹੈ? ਇਹ ਤੇ ਇੱਕ ਬਿਲਕੁਲ ਖੇਡਾਂ ਦੀ ਭਾਵਨਾ ਵਾ ਜਿਹਨੂੰ ਹਮੇਸ਼ਾ ਬਰਕਰਾਰ ਰੱਖਣਾ ਚਾਹੀਦਾ ਵਾ। ਅਮਰੀਕਾ ਤੇ ਸੋਵੀਅਤ ਯੂਨੀਅਨ ਦੇ ਦਰਮਿਆਨ ਕੋਲਡ ਵਾਰ ਕਿੰਨੇ ਸਾਲ ਰਹੀ, ਹੁਣ ਵੀ ਯੂਕਰੇਨ ਕਰਕੇ ਟੈਨਸ਼ਨ ਚੱਲ ਰਹੀ ਆ, ਲੇਕਿਨ ਜਦੋਂ ਰਾਸ਼ਟਰਪਤੀ ਪੁਤਿਨ ਤੇ ਰਾਸ਼ਟਰਪਤੀ ਟਰੰਪ ਮਿਲਦੇ ਆ, ਹੱਥ ਤੇ ਮਿਲਾਉਂਦੇ ਹੀ ਆ ਨਾ। ਸੋ ਹੱਥ ਮਿਲਾਉਣ ਦੇ ਵਿੱਚ ਕੀ ਪ੍ਰੋਬਲਮ ਹੈ? ਜਦੋਂ ਜਰਨੈਲ ਵੀ ਆਪਸ ਮਿਲਦੇ ਆ ਉਦੋਂ ਵੀ ਹੱਥ ਮਿਲਾਉਂਦੇ ਆ ਜਾਂ ਇੱਕ ਦੂਜੇ ਨੂੰ ਸਲੂਟ ਕਰਦੇ ਆ, ਜਿਹੜਾ ਸੀਨੀਅਰ ਜੂਨੀਅਰ ਹੁੰਦਾ ਵਾ, ਜਿਹੜੇ ਇੱਕ ਦੂਜੇ ਦੇ ਮੁਲਕ ਦੇ ਜਰਨੈਲ ਜਦੋਂ ਮਿਲਦੇ ਆ। ਸੋ ਕਹਿਣ ਦਾ ਭਾਵ ਇਹ ਆ ਕਿ ਇਹ ਬਿਲਕੁਲ ਇੱਕ ਗਲਤ ਟੈਂਡੈਂਸੀ ਆ ਔਰ ਇੱਕ ਨਵੀਂ ਤਲਖੀ ਅਸੀਂ ਪੈਦਾ ਕਰ ਰਹੇ ਹਾਂ। ਔਰ ਜਿਹੜੀਆਂ ਵੈਸੇ ਵੀ ਸਪੋਰਟਸ ਜਿਹੜੀਆਂ ਵਾ, ਇਹਨਾਂ ਨੂੰ ਸਿਆਸਤ ਤੋਂ ਮੁਕਤ ਰੱਖਣਾ ਚਾਹੀਦਾ ਵਾ। ਮੁਲਕ ਲੜਦੇ ਰਹਿਣ ਆਪਸ 'ਚ, ਲੇਕਿਨ ਖੇਡਾਂ ਹੁੰਦੀਆਂ ਰਹਿਣੀਆਂ ਚਾਹੀਦੀਆਂ ਵਾ। ਔਰ ਸਾਡੇ ਜਿਵੇਂ ਕਾਲਰ ਨੇ ਕਿਹਾ ਕਿ ਖੇਡਾਂ ਇਹੋ ਜਿਹੀ ਇੱਕ ਕੜੀ ਆ ਜਿਹਨੂੰ ਵਰਤਿਆ ਜਾ ਸਕਦਾ ਮੁਲਕਾਂ ਦੇ ਰਿਸ਼ਤਿਆਂ ਦੇ ਵਿੱਚ ਸੁਧਾਰ ਲਿਆਉਣ ਲਈ। ਉਲਟਾ ਨਾ ਕਰੀਏ, ਖੇਡਾਂ ਨੂੰ ਵਰਤੀਏ ਮੁਲਕਾਂ ਦੇ ਵਿੱਚ ਸੁਧਾਰ ਲਿਆਉਣ ਲਈ, ਰਿਸ਼ਤਿਆਂ ਦੇ ਵਿੱਚ ਸੁਧਾਰ ਲਿਆਉਣ ਲਈ। ਸਿਆਸਤ ਕਰਕੇ ਖੇਡਾਂ ਬੰਦ ਨਹੀਂ ਕਦੀ ਹੋਣੀਆਂ ਚਾਹੀਦੀਆਂ। ਸੋ ਸਿਆਸਤ ਜਿਹੜੀ ਆ ਖੇਡਾਂ ਦੇ ਵਿੱਚ ਇਹਨੂੰ ਨਾ ਵਾੜੀਏ, ਖੇਡਾਂ ਕਰਕੇ ਆਪਾਂ ਸਿਆਸਤ ਜਿਹੜੀ ਆ ਉਹਨੂੰ ਚੰਗੇ ਪਾਸੇ ਨੂੰ ਤੋਰੀਏ। ਇਹ ਮੇਰਾ ਵਿਚਾਰ ਹੈ।